ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸਾਂਝੀ ਮਾਤਾ ਦੀ ਆਰਤੀ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਆਰਤਾ ਬਈ ਆਰਤਾ ਮੇਰੀ ਸਾਂਝੀ ਮਾਂ ਕਾ ਆਰਤਾ, ਕਾਹੇ ਕਾਏ ਦੀਵਲਾ ਕਾਹੇ ਕੀਏ ਬਾਤੀ, ਕਾਹੇ ਕਾਏ ਤੇਲ ਜਲੇ ਸਾਰੀ ਰਾਤੀ, ਸੋਨੇ ਦਾ ਏ ਦੀਵਲਾ ਰੂਈ ਦੀ ਏ ਬਾਤੀ, ਸਰਸੋਂ ਦਾ ਤੇਲ ਬਲੇ ਸਾਰੀ ਰਾਤੀ, ਜਗੇ ਸਾਰੀ ਰਾਤੀ, ਬਲ ਮੇਰੇ ਦੀਵਲੇ ਚਮਕ ਮੇਰੀ ਬਾਤੀ, ਕਿਆ ਮੇਰੀ ਸਾਂਝੀ ਖਾਊਗੀ, ਕਿਆ ਮੇਰੀ ਸਾਂਝੀ ਪੀਊਗੀ, ਕਿਆ ਮੇਰੀ ਸਾਂਝੀ ਖਾਊਗੀ, ਕਿਆ ਮੇਰੀ ਸਾਂਝੀ ਪੀਊਗੀ, ਪੇੜੇ ਮੇਰੀ ਸਾਂਝੀ ਖਾਊਗੀ, ਗੰਗਾ ਜਲ ਨੂੰ ਪੀਊਗੀ, ਪੇੜੇ ਮੇਰੀ ਸਾਂਝੀ ਖਾਊਗੀ, ਗੰਗਾ ਜਲ ਨੂੰ ਪੀਊਗੀ, ਕਿਆ ਮੇਰੀ ਸਾਂਝੀ ਓੜੂਗੀ, ਕਿਆ ਮੇਰੀ ਸਾਂਝੀ ਪਹਿਨੂਗੀ, ਲਾਲ ਲਾਲ ਸਾਲੂ ਓੜੂਗੀ, ਹਰਾ ਹਰਾ ਲਹਿੰਗਾ ਪਹਿਨੂਗੀ, ਹਰੀ ਹਰੀ ਚੂੜੀ ਪਹਿਨੇਗੀ, ਮੱਥੇ ਤਿਲਕ ਲਗਾਵੇਗੀ, ਬੜੇ ਦਿਨੋਂ ਮੈਂ ਆਵੇਗੀ, ਨੌ ਦਿਨੋਂ ਮੈਂ ਜਾਵੇਗੀ, ਨੌ ਨਰਾਤੇ ਦੇਵੀ ਦੇ, ਸੋਲਾਂ ਸਰਾਧ ਨੇ ਪਿੱਤਰਾਂ ਦੇ, ਓ ਮੇਰੇ ਪਿੱਤਰੋ ਪਾਠ ਕਰੋ, ਭਾਈ ਭਤੀਜੇ ਰਾਜ ਕਰੋ, ਓ ਮੇਰੇ ਪਿੱਤਰੋ ਪਾਠ ਕਰੋ, ਭਾਈ ਭਤੀਜੇ ਰਾਜ ਕਰੋ। ਉਮੀਦ ਕਰਦੀ ਹਾਂ ਤੁਹਾਨੂੰ ਇਹ ਆਰਤੀ ਜ਼ਰੂਰ ਪਸੰਦ ਆਈ ਹੋਵੇਗੀ। ਮੇਰੇ ਇਸ ਚੈਨਲ RJ Punjabilokgeet ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।